ਇਹ ਜੀ ਕਾਫੀ ਸਮੇਂ ਤੋਂ ਮੰਗਾਂ ਲਮਕਦੀਆਂ ਆ ਰਹੀਆਂ ਤਨਖਾਹਾਂ ਸੰਬੰਧੀ। ਤਨਖਾਹ ਬਹੁਤ ਘੱਟ ਹੈ ਇੱਥੇ। ਬਾਕੀ ਟੋਲ ਪਲਾਜ਼ਿਆਂ ਦੇ ਉੱਤੇ ਕਾਫੀ ਤਨਖਾਹ ਵਾ, ਇੱਥੇ ਕੁਝ ਨਹੀਂ ਦਿੱਤਾ ਜਾ ਰਿਹਾ ਜੀ, ਕੋਈ ਸਹੂਲਤ ਨਹੀਂ ਆ। ਉਲਟਾ ਅਗਰ ਕੋਈ ਤਨਖਾਹ ਬਾਰੇ ਅੱਗੇ ਹੋ ਕੇ ਗੱਲ ਕਰਦਾ ਤੇ ਉਹਨੂੰ ਕੋਈ ਨਾ ਕੋਈ ਬਹਾਨਾ ਲਾ ਕੇ ਡਿਊਟੀ ਤੋਂ ਕੱਢ ਦਿੱਤਾ ਜਾਂਦਾ ਹੈ।
ਔਰ ਕਾਰਨ ਕੀ, ਕਿਉਂ ਕੱਢਿਆ ਜਾਂਦਾ ਤੇ
ਕਾਰਨ ਜੀ ਉਹੀ ਜਿਹੜਾ ਬੋਲਦਾ ਵਾ। ਹੁਣ ਇੰਨੀ ਤਨਖਾਹ ਦੇ ਵਿੱਚ ਤੇ ਗੁਜ਼ਾਰਾ ਹੁੰਦਾ ਨਹੀਂ ਹੈ। 300-400, 300 ਰੁਪਈਏ ਦੇ ਨਾਲ ਕਿੱਥੇ ਗੁਜ਼ਾਰਾ ਹੁੰਦਾ ਡੇਲੀ ਦਾ? 9000 ਰੁਪਈਆ ਤਨਖਾਹ ਵਾ, ਤੇਲ ਫੂਕ ਕੇ ਆਉਣਾ, 10-10, 15-15 ਕਿਲੋਮੀਟਰ ਤੋਂ ਮੁੰਡੇ ਕੁੜੀਆਂ ਆ ਰਹੇ ਆ। ਜਦੋਂ ਕੋਈ ਬੋਲਦਾ ਸਾਡੀ ਤਨਖਾਹ ਵਧਾਓ, ਕੋਈ ਨਾ ਕੋਈ ਲੇਟ ਆ ਗਿਆ ਮਾੜਾ ਜਿਹਾ 5 ਮਿੰਟ ਜਾਂ ਇੱਧਰੋਂ ਉੱਧਰੋਂ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਉਹਨੂੰ ਡਿਊਟੀ ਤੋਂ ਕੱਢ ਦਿਓ ਵੀ ਦੂਸਰਾ ਬੋਲੇ ਨਾ, ਦੂਜਿਆਂ ਨੂੰ ਡਰਾਇਆ ਧਮਕਾਇਆ ਜਾਂਦਾ ਵਾ।
ਪੀਐਫ ਦਾ ਕੀ ਚੱਕਰ ਹੈਗਾ ਤੁਹਾਡਾ ਜੀ? ਪੀਐਫ ਨੂੰ ਲੈ ਕੇ ਕੀ ਚੱਕਰ?
ਪੀਐਫ ਕਾਫੀ ਸਾਲ ਹੋ ਗਿਆ ਜੀ, ਪੀਐਫ ਕਿਸੇ ਦਾ ਨਹੀਂ ਕੱਟਿਆ, 1 ਰੁਪਈਆ ਨਹੀਂ ਕੱਟ ਰਹੇ। ਅਸੀਂ ਕਹਿ ਰਹੇ ਕਿ ਪੀਐਫ ਵੀ ਕੱਟਿਆ ਜਾਵੇ ਤੇ ਇਹਨਾਂ ਦੀ ਪੇਮੈਂਟ ਵੀ ਵਧੀ ਜਾਵੇ, ਦੂਸਰੇ ਟੋਲਾਂ ਦੇ ਬਰਾਬਰ ਪੇਮੈਂਟ ਕੀਤੀ ਜਾਵੇ।
ਉਹ ਕਹਿੰਦੇ ਸਾਨੂੰ ਕੋਈ ਮੰਗ ਪੱਤਰ ਨਹੀਂ ਦਿੱਤਾ ਗਿਆ, ਨਾਲੋਂ ਸਿੱਧਾ ਧਰਨਾ ਦਿੱਤਾ ਜਾ ਰਿਹਾ।
ਕਾਫੀ ਵਾਰ ਮੰਗ ਪੱਤਰ ਦਿੱਤਾ ਜੀ ਇਹਨਾਂ ਨੂੰ ਦਿੱਤਾ, ਡੀਐਸਪੀ ਜੰਡਿਆਲਾ ਗੁਰੂ ਨੂੰ ਦਿੱਤਾ, ਐਸਐਚਓ ਸਾਹਿਬ ਨੂੰ ਦਿੱਤਾ, ਐਸਐਸਪੀ ਦੇ ਦਿੱਤਾ, ਡੀਸੀ ਸਾਹਿਬ ਦੇ ਦਿੱਤਾ, ਲੇਬਰ ਕੋਰਟ ਦੇ ਵਿੱਚ ਦਿੱਤਾ ਜੀ। ਬਕਾਇਦਾ ਸਾਡੇ ਕੋਲ ਉਹਦੀਆਂ ਫੋਟੋ ਕਾਪੀਆਂ ਪਈਆਂ ਜੀ।
ਕਿੰਨਾ ਚਿਰ ਹੋ ਗਿਆ ਬੰਦੇ ਕੱਢੇ ਜਿਹੜੇ ਤੁਹਾਡੇ ਮੁਲਾਜ਼ਮ ਕੱਢੇ ਗਏ?
ਇਹਨਾਂ ਨੂੰ ਕੱਢਿਆਂ ਨੂੰ 3-4 ਦਿਨ ਹੋ ਗਏ ਕੱਢਤਾ ਬੰਦਿਆਂ ਨੂੰ।
ਜੇ ਅਗਰ ਤੁਹਾਡੀਆਂ ਮੰਗਾਂ ਨਹੀਂ ਮੰਗੀਆਂ ਜਾਂਦੀਆਂ ਤਾਂ ਕੀ ਸੰਘਰਸ਼ ਹੋਊਗਾ?
ਮੰਨੀਆਂ ਨਹੀਂ ਜਾ ਰਹੀਆਂ।
ਅਗਰ ਨਹੀਂ ਮੰਗਾਂ ਮੰਨੀਆਂ ਜਾਂਦੀਆਂ ਤੇ ਅਸੀਂ ਅੱਗੇ ਸਾਡੇ ਬਾਈ ਜੀ ਆ ਪੰਜਾਬ ਚੇਅਰਮੈਨ ਸਰਦਾਰ ਨਛੱਤਰ ਸਿੰਘ ਜੀ, ਜਿੱਦਾਂ ਵੀ ਉਹਨਾਂ ਦੇ ਨਾਲ ਹੋਊਗਾ ਬੈਠ ਕੇ ਗੱਲਬਾਤ ਕਰਕੇ ਫਿਰ ਉਸੇ ਹਿਸਾਬ ਨਾਲ ਅਸੀਂ ਅੱਗੇ ਹੋਰ ਵੀ ਤਿੱਖਾ ਸੰਘਰਸ਼ ਕਰਾਂਗੇ ਔਰ ਹੜਤਾਲ ਵੀ ਚੱਲੂਗੀ। ਸਾਡੇ ਬੰਦੇ ਭੁੱਖ ਹੜਤਾਲ ਤੇ ਬੈਠਣ ਲਈ ਤਿਆਰ ਆ ਜੀ। 2-3 ਦਿਨ, ਮਤਲਬ 1-2 ਦਿਨ ਦੇਖਾਂਗੇ, ਨਹੀਂ ਤੇ ਸਾਡੇ ਬੰਦੇ ਭੁੱਖ ਹੜਤਾਲ ਤੇ ਬੈਠਣਗੇ।
ਧਰਨਾ ਅਸੀਂ ਆਪਣੇ ਸਟਾਫ ਵਾਸਤੇ, ਆਪਣੇ ਜਿੰਨੇ ਵੀ ਮੈਂਬਰ ਸ਼ੇਰੇ ਪੰਜਾਬ ਯੂਨੀਅਨ, ਸ਼ੇਰੇ ਪੰਜਾਬ ਯੂਨੀਅਨ ਵਰਕਰ ਯੂਨੀਅਨ ਟੋਲ ਪਲਾਜ਼ਾ ਨਿੱਜਰਪੁਰਾ ਤੇ ਬੇਨਤੀ ਕਰਦੇ ਹਾਂ ਕਿ ਜਿੰਨੀਆਂ ਕੁੜੀਆਂ ਮੁੰਡਿਆਂ ਦਾ ਇੱਕ ਸਾਲ ਹੋ ਗਿਆ ਪੀਐਫ ਨਹੀਂ ਆਇਆ, ਪੀਐਫ ਵਾਸਤੇ ਅਸੀਂ ਆਪਣਾ ਹੱਕ ਮੰਗ ਰਹੇ ਹਾਂ। ਲੇਬਰ ਕੋਰਟ ਗਏ ਸੀ ਤੇ ਲੇਬਰ ਕੋਰਟ ਲੈਟਰ ਦੇ ਕੇ ਆਏ ਆ। ਐਸਐਚਓ ਸਾਹਿਬ ਨੂੰ ਲੈਟਰ ਦਿੱਤਾ, ਡੀਐਸਪੀ ਸਾਹਿਬ ਨੂੰ ਲੈਟਰ ਦਿੱਤਾ, ਐਸਐਸਪੀ ਸਾਹਿਬ ਨੂੰ ਲੈਟਰ ਦੇ ਕੇ ਆਏ ਸੀ ਅਸੀਂ। ਹਾਂ, ਅਸੀਂ ਰਿਕੁਐਸਟ ਕੀਤੀ ਸੀ ਸਾਡਾ ਬੱਚਿਆਂ ਦਾ ਪੀਐਫ ਮਿਲਣਾ ਚਾਹੀਦਾ ਵਾ। ਅੱਜ ਇਹ ਅਸੀਂ ਸ਼ਾਂਤਮਈ ਅੱਜ ਧਰਨਾ ਲਾਇਆ, ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਸਾਡੇ ਬੰਦੇ ਜਾਣ ਬੁੱਝ ਕੇ ਸਸਪੈਂਡ ਕਰੀ ਜਾਂਦੇ ਆ, ਇਹ ਕਿ ਇਹਨੂੰ ਬਗੈਰ ਮਤਲਬ ਬਗੈਰ ਗਲਤੀ ਤੋਂ ਸਸਪੈਂਡ ਕਰੀ ਜਾਂਦੇ ਆ।
ਕਿੰਨੇ ਬੰਦੇ ਸਸਪੈਂਡ ਕੀਤੇ ਜੀ ਹੁਣ ਤੱਕ?
ਚਾਰ ਬੰਦੇ ਸਸਪੈਂਡ ਕਰਤੇ ਸਾਡੇ। ਮੈਂ ਇਨ ਬੱਚਿਆਂ ਵਾਸਤੇ ਆਵਾਜ਼ ਉਠਾਈ ਸੀ ਤੇ ਮੈਨੂੰ ਉਹਨਾਂ ਨੇ ਟਰਮੀਨੇਟ ਕਰਤਾ ਕੰਪਨੀ ਨੇ।
ਮੈਨੇਜਰ ਰਾਕਸ਼ੀ ਨੇ ਤੇ ਆਰ ਕੇ ਚੌਧਰੀ ਤੇ ਆਪਣਾ ਰਵੀ ਜੀਐਮ ਜਿਹੜੇ, ਇਹਨਾਂ ਨੂੰ ਟਰਮੀਨੇਟ ਕਰਤਾ ਵਾ ਤੇ ਗੁਰਪ੍ਰੀਤ ਜਿਹੜਾ ਮੈਨੇਜਰ ਨਵਾਂ ਆਇਆ, ਉਹਨਾਂ ਟਰਮੀਨੇਟ ਕਰਤਾ ਮੈਨੂੰ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਸਾਨੂੰ ਸ਼ਾਂਤਮਈ ਸਾਡਾ ਜੋ ਸਾਡਾ ਹੱਕ ਬਣਦਾ ਸਾਨੂੰ ਦਿੱਤਾ ਜਾਵੇ। ਜੋ ਆਪਣੇ ਸਾਡੇ ਮੁਲਾਜ਼ਮ ਡਿਊਟੀ ਤੋਂ ਕੱਢੇ ਆ, ਉਹ ਸਾਡੇ ਡਿਊਟੀ ਤੇ ਲਏ ਜਾਣ। ਅਸੀਂ ਇਹੀ ਮੰਗ ਕਰਦੇ ਹਾਂ ਜੀ।
ਅੱਜ ਧਰਨਾ ਕਾਹਦਾ ਲੱਗਾ ਜੀ ਇੱਥੇ ਟੋਲ ਪਲਾਜ਼ੇ ਤੇ?
ਸਰ, ਧਰਨਾ ਆਪਣਾ ਇਹ ਆਪਣੇ ਕੋਈ ਜਿਹੜੇ ਮੁੰਡੇ ਨੇ, ਆਪਣੇ ਮੁਲਾਜ਼ਮ ਹੀ ਨੇ, ਇਹਨਾਂ ਚੋਂ ਕੁਝ ਬੰਦੇ ਜਿਹੜੇ ਨੇ, ਉਹਨਾਂ ਨੂੰ ਇਹਨਾਂ ਨੇ ਕੰਪਨੀ ਦੇ ਖਿਲਾਫ ਕੋਈ ਇਹਨਾਂ ਨੂੰ ਕੋਈ ਆਪਣੀ ਕੋਈ ਮੰਗਾਂ ਸੀਗੀ ਇਹਨਾਂ ਦੀਆਂ, ਤੇ ਇਹਨਾਂ ਨੇ ਕੰਪਨੀ ਨਾਲ ਗੱਲ ਕੀਤੇ ਬਗੈਰ ਜਾ ਕੇ ਤੇ ਕੰਪਨੀ ਦੇ ਖਿਲਾਫ ਕੰਪਲੇਂਟ ਵਗੈਰਾ ਕੀਤੀ ਸੀਗੀ। ਤੇ ਉਸ ਤੋਂ ਬਾਅਦ ਇਹਨਾਂ ਨੇ ਡਿਊਟੀ ਤੇ ਆਉਣਾ ਨਹੀਂ, ਠੀਕ ਹੈ, ਆਉਂਦਾ ਤੇ ਆਪਣੀ ਮਰਜ਼ੀ ਨਾਲ ਛੁੱਟੀਆਂ ਕਰਨੀਆਂ, ਆਪਣੀ ਮਰਜ਼ੀ ਨਾਲ ਚੱਲ ਜਾਣਾ, ਮਤਲਬ ਪੂਰੀ ਵਾਇਲੇਸ਼ਨ ਕੀਤੀ ਹੋਈ ਸੀ ਇਹਨਾਂ ਨੇ ਡਿਊਟੀ ਦੀ। ਤੇ ਉਸ ਚੱਕਰ 'ਚ ਕੰਪਨੀ ਨੇ ਇਹਨਾਂ ਚੋਂ ਕੁਝ ਬੰਦਿਆਂ ਨੂੰ ਜਿਹੜਾ ਟਰਮੀਨੇਸ਼ਨ ਲੈਟਰ ਦਿੱਤਾ ਸੀਗਾ। ਤੇ ਉਹੀ ਚੱਕਰ 'ਚ ਇਹਨਾਂ ਨੇ ਸਾਨੂੰ ਵਿਦਆਊਟ ਇਨਫੋਰਮ ਪੁਲਿਸ ਤੇ ਨਾ ਹੀ ਆਪਣਾ ਇੱਥੇ ਸਾਨੂੰ ਟੋਲ ਤੇ ਕੋਈ ਮੈਨੇਜਰ ਨੂੰ ਕੋਈ ਇਨਫੋਰਮੇਸ਼ਨ ਦਿੱਤੀ ਕਿ ਆਪਾਂ ਇੱਦਾਂ ਧਰਨਾ ਲਾਣਾ, ਕੁਝ ਕਰਨਾ, ਤੇ ਉਹ ਬੰਦੇ ਆ ਕੇ ਇੱਥੇ ਬੈਠ ਗਏ ਸੀਗੇ।
ਕਿੰਨੇ ਬੰਦਿਆਂ ਨੂੰ ਟਰਮੀਨੇਟ ਕੀਤਾ ਗਿਆ ਜੀ?
ਇਹ ਆਪਾਂ ਇੱਕ ਬੰਦੇ ਨੂੰ ਕੀਤਾ ਅਜੇ, ਪਰ ਅੱਜ ਜਿਹੜੇ ਔਨ ਡਿਊਟੀ ਬੰਦੇ ਸੀਗੇ, ਉਹ ਵੀ ਉਹਨਾਂ ਨਾਲ ਮਿਲ ਕੇ ਤੇ ਉੱਥੇ ਬੈਠੇ ਹੋਏ ਆ ਨਾਲ ਧਰਨੇ ਤੇ।
ਇਹ ਪੀਐਫ ਨੂੰ ਲੈ ਕੇ ਕਹਿੰਦੇ।
ਜੀ, ਤੇ ਐਕਸ਼ਨ ਅੱਗੇ ਵੱਧ ਵੀ ਸਕਦਾ, ਮਤਲਬ ਉਹਨਾਂ 'ਚ ਵੀ ਹੋਰ ਬੰਦੇ ਨੂੰ ਵੀ ਆਪਾਂ ਟਰਮੀਨੇਟ ਕਰ ਸਕਦੇ ਹਾਂ, ਕਿਉਂਕਿ ਟੋਲ ਦਾ ਮਾਹੌਲ ਖਰਾਬ ਕਰ ਰਹੇ ਆ ਇਹਨਾਂ ਕਰਕੇ। ਬਾਕੀ ਆਪਣਾ ਪੂਰਾ ਟੋਲ ਡਿਸਟਰਬ ਹੋਇਆ ਅੱਜ, ਕਿਉਂਕਿ ਡਿਊਟੀ ਤੇ ਬੰਦੇ ਨਹੀਂ ਸੀਗੇ, ਉਸ ਚੱਕਰ 'ਚ ਆਪਣਾ ਪੂਰਾ ਟੋਲ ਡਿਸਟਰਬ ਰਿਹਾ, ਟ੍ਰੈਫਿਕ ਫ੍ਰੀ ਜਾ ਰਹੀ ਹੈ।
ਸਰ, ਇਹਨਾਂ ਦਾ ਮੇਨ ਮੁੱਦਾ ਕੀ ਸੀ ਇਸ ਗੱਲ?
ਸਰ, ਮੁੱਦਾ ਇਹਨਾਂ ਦਾ ਇਹੀ ਹੈ ਕਿ ਇਹ ਕੋਈ ਪੀਐਫ ਵਗੈਰਾ ਦੇ ਬਾਰੇ 'ਚ ਗੱਲ ਕਰ ਰਹੇ ਸੀਗੇ। ਜੋ ਕੰਪਨੀ ਜਿਹੜਾ ਸਾਰਾ ਕੁਝ ਕਰ ਰਹੀ ਹੈ, ਉਹ ਸਾਰਾ ਹੁੰਦਾ ਆਪਣਾ ਜੋ ਹੈੱਡ ਆਫਿਸ ਹੈ ਜੰਮੂ, ਠੀਕ ਹੈ, ਉੱਥੋਂ ਹੀ ਜੋ ਚੀਜ਼ਾਂ ਪੀਐਫ ਵਗੈਰਾ, ਜੋ ਸੈਲਰੀ ਸਭ ਕੁਝ ਬਣਦਾ, ਉੱਥੋਂ ਬਣਦਾ। ਤੇ ਇਹਨਾਂ ਨੇ ਉਹਨਾਂ ਨੂੰ ਬਗੈਰ ਇਨਫੋਰਮ ਕੀਤੇ ਜਾਂ ਇਹਨਾਂ ਦੇ ਅੰਦਰ ਕਿਆ ਚੱਲ ਰਿਹਾ, ਕਿਆ ਸਿਸਟਮ ਹੈ, ਉਹ ਨਹੀਂ ਇਹਨਾਂ ਨੇ ਸਾਨੂੰ ਦੱਸਿਆ। ਨਾ ਕੋਈ ਮੇਰੇ ਕੋਲ ਇਹਨਾਂ ਨੇ ਕੋਈ ਇੱਦਾਂ ਦੀ ਕੋਈ ਨੋਟਿਸ ਦਿੱਤੀ, ਮੇਰੇ ਨੋਟਿਸ ਕੋਈ ਗੱਲ ਨਹੀਂ ਆਈ, ਤੇ ਨਾ ਇਹਨਾਂ ਨੇ ਹੈੱਡ ਆਫਿਸ ਕੀਤੀ। ਤੇ ਇਹਨਾਂ ਨੇ ਡਾਇਰੈਕਟ ਹੀ ਆਹ ਧਰਨਾ ਧੁਰਨਾ ਦੇਣ ਲੱਗ ਗਏ, ਇਹ ਚੀਜ਼ਾਂ ਕਰਨ ਲੱਗ ਗਏ। ਤੇ ਉਸ ਕਰਕੇ ਮਤਲਬ ਬਹੁਤ ਪਰੇਸ਼ਾਨ ਕਰ ਰਹੇ ਨੇ ਜੀ, ਆਪਣਾ ਕੰਮ ਡਿਸਟਰਬ ਕਰਨ 'ਚ, ਮਤਲਬ ਕਿ ਕੰਮ ਕਿਸੇ ਤਰ੍ਹਾਂ ਟੋਲ ਦਾ ਕੰਮ ਡਿਸਟਰਬ ਰਹੇ ਜਾਂ ਇਹ ਚੀਜ਼ਾਂ ਰਹਿਣ, ਇਸ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਲੱਗ ਰਹੀ ਹੈ, ਐਂਬੂਲੈਂਸ ਆ ਰਹੀ ਹੈ ਉਹ ਫਸ ਰਹੀ ਹੈ, ਮੁਲਾਜ਼ਮਾਂ ਦੀ ਗੱਡੀ ਵੀਆਈਪੀ ਜਾ ਰਹੇ ਨੇ ਉਹ ਫਸ ਰਹੇ ਨੇ। ਤੇ ਇਹਨਾਂ ਨੇ ਸਵੇਰ ਦਾ ਸਾਨੂੰ ਇਹ ਪਰੇਸ਼ਾਨ ਕੀਤਾ ਹੋਇਆ। ਤੇ ਆਪਾਂ ਪ੍ਰਸ਼ਾਸਨ ਨੂੰ ਫੋਨ ਕਰਕੇ ਦੱਸਤਾ ਕਿ ਸਰ ਇੱਦਾਂ ਇਹ ਚੱਕਰ ਹੈ, ਤਾਂ ਹੁਣ ਉਹ ਆਏ ਨੇ ਤੇ ਉਹਨਾਂ ਨੇ ਉਹਨਾਂ ਦਾ ਟੈਂਟ ਵਗੈਰਾ ਤਾਂ ਇੱਥੋਂ ਸਾਈਡ ਕੀਤੇ ਨੇ, ਪਰ ਇਹ ਬੰਦੇ ਹਜੇ ਵੀ ਇੱਥੇ ਖੜ੍ਹੇ ਨੇ। ਤੇ ਕੋਈ ਵੀ ਅਗਰ ਪਰੇਸ਼ਾਨੀ ਦਿੱਕਤ ਕੁਝ ਵੀ ਹੁੰਦੀ ਹੈ ਤੇ ਇਹ ਆਪਣੇ ਇਹਨਾਂ ਬੰਦਿਆਂ ਨੂੰ ਪਲੀਜ਼ ਤੁਹਾਡੇ ਮਾਧਿਅਮ ਤੋਂ ਵੀ ਕਹਿਣਾ ਕਿ ਇਹਨਾਂ ਨੂੰ ਕਹੋ ਕਿ ਇੱਦਾਂ ਨਾ ਕਰੋ, ਜੋ ਵੀ ਚੀਜ਼ ਆ ਤੁਹਾਡੀ ਲੀਗਲ ਤਰੀਕੇ ਨਾਲ ਕੰਪਨੀ ਨਾਲ ਗੱਲ ਕਰੋ, ਕੋਈ ਮੰਗ ਹੈ ਕੁਛ ਹੈ, ਹਰ ਚੀਜ਼ ਦਾ ਇੱਕ ਤਰੀਕਾ ਹੈ, ਠੀਕ ਹੈ ਨਹੀਂ? ਤੁਸੀਂ ਜਾ ਕੇ ਆਪਣੇ ਲੈਟਰ ਲਿਖੋ, ਜੋ ਕਰੋ, ਤਰੀਕੇ ਨਾਲ ਕੰਪਨੀ 'ਚ ਕੰਮ ਕਰੋ। ਤੇ ਜਦ ਤੁਹਾਡੀ ਹਰ ਇੱਕ ਚੀਜ਼ ਸਭ ਕੁਝ ਸੈਲਰੀ ਇਹਨਾਂ ਦੀ ਟਾਈਮ ਟੂ ਟਾਈਮ ਆ ਰਹੀ ਹੈ, ਹਰ ਚੀਜ਼ ਓਕੇ ਹੋ ਰਿਹਾ, ਤੇ ਉਸ ਤੋਂ ਬਾਅਦ ਵੀ ਇਹ ਟੋਲ ਦਾ ਮਾਹੌਲ ਖਰਾਬ ਕਰ ਰਹੇ ਨੇ ਇਹ ਬੰਦੇ।
ਸਰ, ਇਹ ਕਹਿੰਦੇ ਆ ਵੀ ਅਗਰ ਮੰਗ ਨਾ ਮੰਗੀ ਗਈ ਤੇ ਅਸੀਂ ਟੋਲ ਫ੍ਰੀ ਕਰਾਂਗੇ।
ਸਰ ਦੇਖੋ, ਪਹਿਲੀ ਗੱਲ ਤਾਂ ਇਹ ਇਹਨਾਂ ਦੀ ਜਿਹੜੀ ਮੰਗਾਂ ਨੇ, ਪਹਿਲਾਂ ਇਹ ਮੰਗਾਂ ਆਪਣੀਆਂ ਰੱਖਣ ਤਾਂ ਸਹੀ, ਠੀਕ ਹੈ, ਕੰਪਨੀ ਨੂੰ ਪਤਾ ਲੱਗੇ ਇਹਨਾਂ ਦੀ ਕਿਆ ਮੰਗਾਂ ਨੇ। ਅਗਰ ਜਾਇਜ਼ ਮੰਗਾਂ ਹੋਣਗੀਆਂ, ਜੋ ਵੀ ਇਹਨਾਂ ਦੀ ਮੰਗਾਂ ਹੋਣੀਆਂ, ਅਗਰ ਉਹ ਜਾਇਜ਼ ਜਿਹੜੀ ਮੰਗਾਂ ਹੋਣੀਆਂ ਨੇ, ਉਹ ਕੰਪਨੀ ਨੇ ਪੂਰੀ ਕਰਨੀਆਂ ਨੇ ਔਰ ਆਲਰੇਡੀ ਉਹ ਚੀਜ਼ਾਂ ਹੋ ਰਹੀਆਂ ਨੇ। ਉਸ ਤੋਂ ਬਾਅਦ ਵੀ ਔਰ ਇਹਨਾਂ ਕੋਲ ਮਤਲਬ ਇੱਦਾਂ ਨੈਸ਼ਨਲ ਹਾਈਵੇ ਆਪਾਂ ਬੰਦ ਕਰਨ ਦੀ ਕੋਈ ਅਥਾਰਟੀ ਨਹੀਂ ਹੈ ਔਰ ਇਹਨਾਂ ਨੇ ਅੱਜ ਵੀ ਇਹੀ ਚੀਜ਼ ਕੀਤੀ ਹੈ ਜਿਹੜੀ ਬਿਲਕੁਲ ਇਲੀਗਲ ਹੈ, ਬਿਨਾਂ ਕੋਈ ਨੋਟਿਸ ਪੁਲਿਸ ਸਟੇਸ਼ਨ ਦੇ। ਮੈਂ ਕੰਸਰਨਿੰਗ ਐਸਐਚਓ ਸਾਹਿਬ ਨਾਲ ਮੇਰੀ ਗੱਲ ਹੋਈ ਤੇ ਉਹਨਾਂ ਨੇ ਵੀ ਦੱਸਿਆ ਕਿ ਮੇਰੇ ਕੋਲ ਕੋਈ ਨੋਟਿਸ ਨਹੀਂ ਹੈ। ਮੈਂ ਉਹਨਾਂ ਨੂੰ ਪੁੱਛਿਆ ਕਿ ਇੱਥੇ ਬੰਦੇ ਇਹ ਕੰਮ ਕਰ ਰਹੇ ਆ, ਆ ਕੇ ਇੱਥੇ ਟੈਂਟ ਸ਼ੈਂਟ ਲਾ ਕੇ ਤੇ ਧਰਨਾ ਦੇ ਰਹੇ ਆ, ਤੇ ਉਹਨਾਂ ਨੇ ਕਿਹਾ ਮੇਰੀ ਨੋਟਿਸ ਬਿਲਕੁਲ ਨਹੀਂ ਹੈ ਤੇ ਮੈਂ ਆਪਣੀ ਟੀਮ ਭੇਜਦਾ ਤੇ ਕੋਈ ਚੱਕਰ ਨਹੀਂ ਸਰ, ਆਪਣਾ ਜੋ ਵੀ ਹੈ ਤੁਹਾਡਾ ਟੋਲ ਨਹੀਂ ਮੈਂ ਕਿਹਾ ਡਿਸਟਰਬ ਕਰ ਰਹੇ ਨੇ ਇਹ, ਪੂਰੀ ਟ੍ਰੈਫਿਕ ਡਿਸਟਰਬ ਹੋ ਰਹੀ ਹੈ, ਲੋਕ ਜਿਹੜੇ ਆ ਸਫ਼ਰ ਕਰ ਰਹੇ ਨੇ ਉਹ ਡਿਸਟਰਬ ਹੋ ਰਹੇ ਨੇ ਇਸ ਚੀਜ਼ ਕਰਕੇ।